ਚੱਲ ਰਿਹਾ ਵਿਆਹ, ਸਾਡੇ ਮੁੰਡੇ ਦਾ ਵਿਆਹ। ਪਈਆਂ ਬੱਲਵੀਆਂ ਬੱਲਵੀਆਂ, ਲਾਈਟਾਂ ਹੀ ਲਾਈਟਾਂ। ਅੱਗੇ ਲੱਗ ਗਿਆ ਟ੍ਰੈਫਿਕ, ਬੱਤੀਆਂ ਨੇ, ਜਾਮ ਲੱਗ ਗਿਆ ਅੱਗੇ। ਖੁੱਲ ਜਾ, ਖੁੱਲ ਜਾ, ਖੁੱਲ ਜਾ, ਸਿਮ ਸਿਮ ਹੋ ਜੂ, ਖੁੱਲ ਜਾ, ਖੁੱਲ ਜਾ, ਸਿਮ ਸਿਮ, ਖੁੱਲ ਜਾ, ਖੁੱਲ ਜਾ, ਖੁੱਲ ਜਾ, ਸਿਮ ਸਿਮ, ਖੁੱਲ ਜਾ। ਖੁੱਲ ਗਿਆ ਭਾਈ, ਖੁੱਲ ਗਿਆ ਜਾਮ। ਸਤਿ ਸ੍ਰੀ ਅਕਾਲ। ਅੱਜ ਤਰੀਕ 15 ਨਵੰਬਰ 2025। ਅੱਜ ਸਵੇਰ ਦਾ ਮੈਂ ਫ੍ਰੀ ਆ, ਕਿਤੇ ਗਿਆ ਨਹੀਂ। ਕਰਦੇ ਆ ਫਿਰ ਨਵਾਂ ਸਫ਼ਰ ਸ਼ੁਰੂ ਜੇ ਕਿਤੇ ਗਿਆ। ਅੱਜ ਮਾਰਨਿੰਗ ਦਾ ਕਿਤੇ ਨਹੀਂ ਗਿਆ, ਅੱਜ ਪਲਾਂਟ ਤੇ ਆ। ਦੇਖਦੇ ਹਾਂ ਜੇ ਕਿਤੇ ਜਾਵਾਂਗੇ। ਅੱਜ ਦੇ ਦਿਨ ਦੀ ਸ਼ੁਰੂਆਤ ਅਜੀਬ ਲੱਗ ਰਹੀ ਆ, ਪਤਾ ਨਹੀਂ ਕਿਉਂ। ਅੱਜ ਲੱਗ ਰਿਹਾ ਕੁਝ ਵੱਖਰਾ ਜਿਹਾ ਹੋਊਗਾ। ਕਈ ਵਾਰੀ ਨਾ ਬਿਨਾਂ। ਅੱਜ ਦਾ ਇੱਕ ਹੋਰ ਨਵਾਂ ਦਿਨ, ਨਵਾਂ ਸਫ਼ਰ, ਨਵੀਂ ਕਹਾਣੀ। ਅੱਜ ਦਾ ਸਫ਼ਰ ਫੇਰ ਸ਼ੁਰੂ ਹੋ ਗਿਆ ਮੇਰਾ। ਜਿੱਧਰ ਨੂੰ ਮੇਰਾ ਕੰਮ ਆਉਂਦਾ, ਉਧਰ ਨੂੰ ਮੇਰਾ ਸਫ਼ਰ। ਅੱਜ ਦਾ ਦਿਨ ਅਜੀਬ ਜਿਹਾ ਲੱਗੀ ਜਾਂਦਾ, ਵਧੀਆ ਨਹੀਂ ਲੱਗ ਰਿਹਾ ਹੈਗਾ, ਪਤਾ ਨਹੀਂ ਕਿਉਂ। ਕਈ ਵਾਰੀ ਨਾ ਬਿਨਾਂ ਗੱਲ ਤੋਂ ਹੀ ਦਿਨ ਵਧੀਆ ਨਹੀਂ ਲੱਗਦਾ ਤੇ ਕਈ ਵਾਰੀ ਕੁਝ ਵਧੀਆ ਵੀ ਹੋ ਜਾਂਦਾ। ਜਾ ਰਿਹਾ 28 ਸੈਕਟਰ ਚੰਡੀਗੜ੍ਹ। ਕਦੇ ਕਦੇ ਬੰਦਾ ਦੁਨੀਆ ਨਾਲ ਨਹੀਂ, ਆਪਣੇ ਆਪ ਨਾਲ ਗੱਲਾਂ ਕਰਨੀਆਂ ਚਾਹੁੰਦਾ। ਕੀ ਕਰ ਰਹੇ ਆ, ਕਿਵੇਂ ਚੱਲ ਰਹੀ ਆ ਲਾਈਫ, ਕੀ ਚਾਹੀਦਾ, ਇਦਾਂ ਦੇ ਸਵਾਲ ਬੰਦਾ ਆਪਦੇ ਆਪ ਨਾਲ ਕਦੇ ਨਹੀਂ ਕਰਦਾ। ਰੋਜ਼ ਨਵੇਂ ਰਾਸਤੇ, ਨਵੀਆਂ ਗੱਲਾਂ ਤੇ ਗੱਲਾਂ ਗੱਲਾਂ ਕਰਦਾ ਮੈਂ ਪਹੁੰਚ ਗਿਆ ਬਸ 28 ਸੈਕਟਰ। ਇੱਥੇ ਮਾਰਕੀਟ ਜੀ 'ਚ ਕੰਮ ਆ ਮੈਨੂੰ ਥੋੜ੍ਹਾ ਜਿਹਾ, ਛੋਟਾ ਮੋਟਾ ਜਿਹਾ ਸਮਾਨ ਲੈਣਾ, ਬੈਰਿੰਗ ਬੂਰਿੰਗ ਜੇ ਵਗੈਰਾ। ਤੇ ਆ ਮੈਂ ਪਹੁੰਚ ਗਿਆ। ਆ ਖੜੀਆਂ ਗੱਡੀਆਂ ਹੀ ਗੱਡੀਆਂ, ਕਾਰਾਂ ਹੀ ਕਾਰਾਂ, ਰਿਪੇਅਰ ਪੂਰਾ ਚੱਲਦੀ ਆ, ਕੰਮ ਕੁਮ ਚੱਲਦਾ ਇੱਥੇ ਗੱਡੀਆਂ ਦਾ। ਤੇ ਆ ਵੀ ਕਾਰਾਂ ਹੀ ਕਾਰਾਂ, ਕਾਰਾਂ ਹੀ ਕਾਰਾਂ। ਮੈਂ ਕੰਮ ਹੋ ਗਿਆ ਜੀ ਮੇਰਾ, ਮੈਂ ਸਮਾਨ ਸਮੂਨ ਲੈ ਆਇਆ ਸੀਗਾ। ਹੁਣ ਜਾਣਾ ਵਾਪਸ, ਜਾਣਾ ਇੱਥੋਂ ਸਿੱਧਾ ਮਣੀ ਮਾਜਰੇ। ਤੇ ਟ੍ਰੈਫਿਕ ਠੀਕ ਠਾਕ ਜੀ ਆ। ਮੈਂ ਲੈ ਕੇ ਆਇਆ ਚੰਡੀਗੜ੍ਹੋਂ ਆਹ ਸਮਾਨ ਜਿਹਾ ਤੇ ਆਹ ਸ਼ੀਸ਼ੇ 'ਚ ਪਾ ਲਿਆ। ਤੇ ਸੀਗਾ 28 ਸੈਕਟਰ, ਹੁਣ ਜਾ ਰਿਹਾ ਮਣੀ ਮਾਜਰੇ। ਮਣੀ ਮਾਜਰੇ ਜਾ ਕੇ ਆਹ ਸਮਾਨ ਦੇਣਾ। ਇਹ 'ਚ ਨੇ ਬੈਰਿੰਗ ਬੂਰਿੰਗ 'ਚ ਨੇ।
ਚੱਲੀਏ ਫਿਰ ਯਾਰ, ਠੰਡ ਹੋ ਜੂਗੀ ਐਵੇਂ, ਕੋਈ ਫਾਇਦਾ ਨਹੀਂ, ਹਨੇਰਾ ਹੋ ਗਿਆ ਫਿਰ ਠੰਡ ਲੱਗੂਗੀ। ਕੋਟ ਅੱਜ ਲੈ ਕੇ ਨਹੀਂ ਆਏ। ਅੱਜ ਰਾਸਤਾ ਵੀ ਅਜੀਬ ਲੱਗ ਰਿਹਾ, ਟ੍ਰੈਫਿਕ ਘੱਟ, ਖਾਲੀ ਖਾਲੀ ਜਿਹਾ ਰੋਡ। ਅੱਗੇ ਹੋ ਗਈਆਂ ਹਰੀਆਂ ਬੱਤੀਆਂ, ਸਿਗਨਲ ਗਰੀਨ ਆ, ਤਾਂ ਫਿਰ ਚੱਲੀਏ, ਬਾਕੀ ਗੱਲਾਂ ਕਰਦੇ ਆਂ ਆਹ ਸਿਗਨਲ ਜੇ ਲੰਘ ਕੇ। ਉਹ ਲਾਲ ਹੋ ਗਈਆਂ, ਚੱਲ ਹੁਣ ਫਿਰ ਹੌਲੀ ਓ ਕਰ ਲੈਂਦੇ ਆ। ਉੱਥੇ ਵੀ ਤਾਂ ਰੁਕਣਾ ਹੀ ਪੈਣਾ, ਤਾਂ ਕਰਕੇ ਫਿਰ ਉਹ ਹੌਲੀ ਓ ਚੱਲਦੇ ਆ ਉਹ ਉੱਥੇ ਤੱਕ। ਇਹ ਹੈਗਾ ਮਣੀ ਮਾਜਰਾ, ਖੜੀਆਂ ਫਿਰ ਗੱਡੀਆਂ ਹੀ ਗੱਡੀਆਂ ਤੇ ਟਰੱਕ, ਛੋਟੀਆਂ ਮੋਟੀਆਂ ਗੱਡੀਆਂ, ਹਰ ਤਰ੍ਹਾਂ ਦੀਆਂ ਗੱਡੀਆਂ ਦਾ ਕੰਮ ਹੋ ਜਾਂਦਾ। ਉਹ ਸਮਾਨ ਜਿਹਾ ਲੈ ਕੇ ਮੈਂ ਇੱਥੇ ਆਇਆ ਸੀਗਾ। ਚਾਹ ਪੀਣ ਚੱਲਿਆ ਚਾਹ। ਅੱਜ ਇੱਥੇ ਹੀ ਫੇਰ ਹੋ ਜਾਣਾ ਹਨੇਰਾ, ਦਿਨ ਉਰੀ ਛਿਪ ਜਾਣਾ ਅੱਜ ਦਾ, ਰਾਤ ਹੋ ਜਾਣੀ ਆ ਇੰਨੀ ਕੁ ਜਗ੍ਹਾ ਦੀ। ਆਹ ਨੇ ਇਹਦੇ ਬੈਰਿੰਗ ਜੇ, ਮੈਂ ਬੈਰਿੰਗ ਲੈਣ ਆਇਆ ਸੀਗਾ। ਇਸ ਟਾਈਮ ਮੈਂ ਮਣੀ ਮਾਜਰੇ। ਰੱਖ ਦਈਏ ਬੈਰਿੰਗ। ਬੰਦਾ ਹੋਰਾਂ ਲਈ ਤਾਂ ਬਹੁਤ ਕੁਝ ਕਰਦਾ, ਘਰ ਲਈ, ਦੋਸਤਾਂ ਲਈ, ਕੰਮ ਲਈ, ਪਰ ਆਪਣੇ ਲਈ ਬਹੁਤ ਥੋੜ੍ਹਾ। ਤੇ ਆਹ ਚਾਰੇ ਪਾਸੇ ਗੱਡੀਆਂ ਹੀ ਗੱਡੀਆਂ। ਕਦੇ ਕਦੇ ਸੋਚਦਾ, ਜ਼ਿੰਦਗੀ ਇੱਕੋ ਲਗਤ ਤਾਂ ਨਹੀਂ ਸੈੱਟ ਹੁੰਦੀ। ਦਿਲ ਨਾਲ ਗੱਲਾਂ ਕਰਕੇ ਮਨ ਨੂੰ ਹੌਸਲਾ ਹੋ ਜਾਂਦਾ, ਤਸੱਲੀ ਹੋ ਜਾਂਦੀ ਆ, ਮਨ ਹਲਕਾ ਜਿਹਾ ਹੋ ਜਾਂਦਾ ਤੇ ਦਿਨ ਵੀ ਫਿਰ ਐਵੇਂ ਵਧੀਆ ਲੰਘ ਜਾਂਦਾ। ਟੈਨਸ਼ਨ ਟੂਨਸ਼ਨ ਇੰਨੀ ਕਰਨੀ ਨਹੀਂ ਚਾਹੀਦੀ, ਫਿਰ ਟੈਨਸ਼ਨਾਂ 'ਚ ਲੰਘਦਾ ਪੂਰਾ ਦਿਨ। ਹੁਣ ਲੱਭਦਾ ਫਿਰਦਾ ਸੀ ਮਿਸਤਰੀ ਨੂੰ, ਮਿਸਤਰੀ ਪਤਾ ਨਹੀਂ ਕਿੱਧਰ ਚਲਿਆ ਗਿਆ। ਦੇਖ ਕੇ ਆਇਆ ਇੱਧਰ, ਮਿਲਿਆ ਨਹੀਂ ਕਿਤੇ ਮੈਨੂੰ। ਅੱਗੇ ਦੇਖਦਾ ਜਾ ਕੇ। ਤੇ ਇੱਥੇ ਲੱਗੇ ਪਏ ਨੇ ਆਹ ਇਹਦਾ ਵਜਨ ਜਿਹਾ ਕਰਨਾ, ਇਹਨੂੰ ਖੋਲ੍ਹਣਗੇ ਮਸ਼ੀਨ ਜਿਹੀ ਨੂੰ। ਟਾਈਮ ਹੋ ਗਿਆ ਕਾਫੀ, ਇਹਨਾਂ ਨੇ ਹਜੇ ਚੈਨਾਂ ਚੂਨਾਂ ਹੀ ਪਾਈਆਂ ਨੇ। ਵਜਨ ਆ ਕਾਫੀ, ਤਾਂ ਕਰਕੇ ਧਿਆਨ ਰੱਖਣਾ ਪੈਂਦਾ। ਕਾਹਲੀਆਂ ਮੂਹਰੇ ਟੋਏ ਹੋ ਜਾਂਦੇ ਨੇ ਕਈ ਵਾਰ, ਜਲਦਬਾਜ਼ੀ ਨਹੀਂ ਕਰਨੀ। 4 ਵੱਜ ਕੇ 16 ਮਿੰਟ ਹੋ ਗਏ। ਇਹ ਕਿੱਥੇ ਗਿਆ? ਲਗਾਇਆ ਨਹੀਂ ਫੋਨ ਤੈਂ? ਲਗਾ ਯਾਰ ਕਿ ਆ ਯਾਰ। ਆਹ ਖੜਾ ਆਪਣੇ ਵਾਲਾ ਜਹਾਜ਼। ਮਾੜੀ ਪਤਾ ਕੀ ਹੋ ਗਈ ਆਪਣੇ ਨਾਲ ਅੱਜ, ਦਿਨੇ ਵੀ ਲੱਗਦਾ ਹੀ ਸੀਗਾ ਸਵੇਰੇ। ਆਹ ਸ਼ੀਸ਼ਾ ਜਿਹਾ ਨਾ ਲੈ, ਆਹ ਹੱਥ 'ਚ ਆ ਗਿਆ। ਐ ਮਾੜੀ ਹੋ ਗਈ। ਆ ਵੀ ਪਤਾ ਨਹੀਂ ਕਿੱਥੇ ਗਿਆ, ਨਾ ਫੋਨ ਚੱਕਦਾ। ਇਹਦੀ ਵੇਟ ਕਰ ਰਿਹਾ ਕਦੋਂ ਦੀ, ਅੱਧਾ ਘੰਟਾ ਹੋ ਗਿਆ। ਦੁਕਾਨ ਦੁਕੂਨ ਖੁੱਲ੍ਹੀ ਓ ਛੱਡੀ ਪਈ ਆ। ਕਰਨੀ ਪੈਣੀ ਇਹਦੀ ਹੁਣ, ਇਹ ਤੋਂ ਫੋਨ ਕਰਾਈਏ।
ਇੱਥੇ ਹੋ ਗਿਆ ਹਨੇਰਾ, ਲਾਈਟਾਂ ਲੂਟਾਂ ਲੱਗ ਗਈਆਂ। 3 ਤੋਂ 4 ਘੰਟੇ ਇੱਥੇ ਹੀ ਬਿਤਾਏ ਨੇ ਅੱਜ ਦੇ। ਤੇ ਹਜੇ ਜਾਣਾ ਪਲਾਂਟ ਤੇ। ਪਲਾਂਟ ਤੇ ਜਾਣ ਨੂੰ ਹਜੇ ਟਾਈਮ ਲੱਗਣਾ, ਘੰਟਾ ਲੱਗ ਜਾਣਾ। ਮੋਟਰਸਾਈਕਲ ਤੇ ਹੋ ਗਈ ਠੰਡ, ਬਹੁਤ ਠੰਡ ਲੱਗ ਰਹੀ ਆ, ਜੀਅ ਨਹੀਂ ਕਰਦਾ ਮੋਟਰਸਾਈਕਲ ਚਲਾਉਣ ਨੂੰ। ਕੀ ਕਰਾਂ ਹੁਣ, ਨਾ ਮੇਰੇ ਲਵੇ ਕੋਈ ਕੋਟੀ ਨਾ ਕੋਟ ਲੈ ਕੇ ਨਹੀਂ ਆਇਆ। ਮੈਨੂੰ ਐ ਸੀ ਟਾਈਮ ਨਾਲ ਆ ਜਾਊਗਾ, ਉਹ JCB ਵਾਲੇ ਨੇ ਲੇਟ ਕਰਾਤਾ, ਬਾਹਲਾ ਲੇਟ ਕਰਾਤਾ ਯਾਰ। ਮੋਟਰਸਾਈਕਲ ਚਲਾਉਣ ਨੂੰ ਜੀਅ ਨਹੀਂ ਕਰਦਾ ਬਿਲਕੁਲ ਵੀ। ਆਲੂ ਆ ਗਏ, ਪਿਆਜ਼ ਆ ਗਏ। ਇਹਨਾਂ ਲਵੇ ਆ ਰੇਹੜੀਆਂ ਵਾਲੇ ਲਵੇ ਪਰ ਫਲ ਫਰੂਟ ਸੀ, ਆਲੂ ਪਿਆਜ਼ ਨਹੀਂ ਸੀ ਇਹਨਾਂ ਕੋਲੇ। ਲਓ ਜੀ, ਆਪਾਂ ਨੂੰ ਹੋ ਗਿਆ ਹਨੇਰਾ, ਫੁੱਲ ਹੋ ਗਿਆ ਹਨੇਰਾ। ਤੇ ਸ਼ਹਿਰ ਦੀ ਨਾਈਟ ਲਾਈਫ ਦੇਖੋ ਕੇਰਾਂ ਸੋਹਣੀ ਲੱਗਦੀ ਹੈ ਨਾ। ਅੱਜ ਦਾ ਦਿਨ ਐਵੇਂ ਹੀ ਲੰਘ ਗਿਆ ਪੂਰਾ। ਅਜੇ ਟਾਈਮ ਇੰਨਾ ਨਹੀਂ ਹੋਇਆ ਹੈਗਾ, ਸ਼ਾਇਦ 7:30 ਹੋਏ ਨੇ, ਟਾਈਮ ਟੂਮ ਵੀ ਨਹੀਂ ਦੇਖਿਆ ਹੈਗਾ। ਮੈਂ ਜਾ ਰਿਹਾ ਪਲਾਂਟ ਤੇ, ਮੈਂ ਤਾਂ ਹੁਣ ਨੂੰ ਜਲਦੀ ਚਲਾ ਜਾਂਦਾ, JCB ਨੇ ਲੇਟ ਕਰਾਤਾ। ਉਹ JCB ਵਾਲੇ ਨੂੰ ਨਾਲ ਲੈ ਕੇ ਜਾ ਰਿਹਾ ਮੈਂ, ਹੌਲੀ ਹੌਲੀ ਮੇਰੇ ਮਗਰ ਆ ਰਿਹਾ। ਰਸਤਾ ਵਗੈਰਾ ਉਹਨੂੰ ਪਤਾ ਹੈ ਨਹੀਂਗਾ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ, ਤੇ ਤਾਂ ਕਰਕੇ ਮੈਂ ਵੀ ਲੇਟ ਹੋ ਰਿਹਾ ਉਹਦੇ ਕਰਕੇ। ਹੁਣ ਲੈ ਕੇ ਤਾਂ ਜਾਣਾ ਪੈਣਾ, ਕੀ ਕਰੀਏ ਭਾਈ। ਆ ਜਾ ਆ ਜਾ, ਖਿੱਚ ਕੇ ਭਜਾ ਕੇ ਆ ਜਾ ਯਾਰ, ਜਲਦੀ ਚੱਲੀਏ, ਠੰਡ ਬਹੁਤ ਲੱਗ ਰਹੀ ਇੱਕ ਤਾਂ। ਲੱਗੀਆਂ ਹੀ ਪਈਆਂ ਬੱਲਵੀਆਂ ਬੱਲਵੀਆਂ, ਲਾਈਟਾਂ ਹੀ ਲਾਈਟਾਂ। ਅੱਗੇ ਲੱਗ ਗਿਆ ਟ੍ਰੈਫਿਕ, ਬੱਤੀਆਂ ਨੇ, ਜਾਮ ਲੱਗ ਗਿਆ ਅੱਗੇ। ਖੁੱਲ ਜਾ ਖੁੱਲ ਜਾ ਖੁੱਲ ਜਾ, ਸਿਮ ਸਿਮ ਹੋ ਜੂ, ਖੁੱਲ ਜਾ ਖੁੱਲ ਜਾ, ਸਿਮ ਸਿਮ ਖੁੱਲ ਜਾ ਖੁੱਲ ਜਾ ਖੁੱਲ ਜਾ, ਸਿਮ ਸਿਮ ਖੁੱਲ ਜਾ। ਖੁੱਲ ਗਿਆ ਭਾਈ, ਖੁੱਲ ਗਿਆ ਜਾਮ। ਇੰਡੀਕੇਟਰ ਲਾ ਲਿਆ ਆਪਾਂ ਨੂੰ ਕਰ। ਸੁੰਨੀਆਂ ਸੁੰਨੀਆਂ ਰਾਤਾਂ, ਰਾਤਾਂ ਵਿੱਚ ਆਹ ਸੀਸਾ ਗਿਰ ਗਿਆ ਮੇਰਾ, ਸੀਸਾ ਗਿਰ ਗਿਆ। ਸੀਸਾ ਹੁਣ ਚੱਕ ਨਹੀਂ ਸਕਦਾ ਜੀ ਨਾ, ਰੋਡ ਤੇ ਸੀਗਾ ਟ੍ਰੈਫਿਕ, ਮੈਂ ਗਿਰ ਪਤਾ ਕਿਵੇਂ ਗਿਆ, ਉਹ ਢਿੱਲਾ ਸੀਗਾ, ਮੈਂ ਸੋਚਿਆ ਚੱਲ ਟਾਈਟ ਕਰ ਦਿੰਦਾ, ਉਹ ਕੁਝ ਜ਼ਿਆਦਾ ਹੀ ਟਾਈਟ ਹੋ ਗਿਆ, ਹੱਥ 'ਚ ਆ ਗਿਆ ਪਤੰਦਰ, ਖੁੱਲ੍ਹ ਖੱਲ੍ਹ ਕੇ ਮੇਰੇ ਟੁੱਟ ਗਿਆ ਉਹ। ਇੱਕ ਬੰਨ੍ਹ ਰੱਖਿਆ ਮੈਂ ਮਗਰ ਬਾਲਟੀ ਇਦਾਂ ਬਾਈਕ ਤੇ, ਤਾਂ ਕਰਕੇ ਦਿੱਕਤ ਆਉਂਦੀ ਆ, ਹੌਲੀ ਜਾਣਾ ਪੈਂਦਾ। ਤੇ ਆਹ ਸੀਸਾ ਜਿਹਾ ਵੀ ਮੇਰਾ ਟੁੱਟ ਕੇ ਰਾਸਤੇ 'ਚ ਗਿਰ ਗਿਆ। ਤੇ ਇੱਕ ਮੈਂ ਡੀਕਦਾ।
ਕਰਦੇ ਆਂ ਵੇਟ ਉਹਦੀ ਥੋੜ੍ਹੀ ਜਿਹੀ, JCB ਵਾਲੇ ਦੀ। ਕਿੱਥੇ ਕੁ ਆ ਗਿਆ ਯਾਰ, ਕਿੱਥੇ ਕੁ ਰਹਿ ਗਿਆ ਉਹ? ਵੇਟ ਕਰਨੀ ਪੈਣੀ ਹੁਣ। ਇੱਥੋਂ ਦੱਸ ਦੇਣਾ ਇੱਕ ਵਾਰ ਰਸਤਾ ਉਹਨੂੰ, ਸਿੱਧਾ ਚਲਾ ਜਾਊਗਾ ਫਿਰ। ਇੱਥੋਂ ਫਿਰ ਆਪਣਾ ਸਿੱਧਾ ਚਲਾ ਜਾਊਗਾ। ਇੱਥੋਂ ਰਾਈਟ ਮੁੜ ਕੇ ਨਾ ਸਿੱਧਾ ਰੋਡ ਜੀਰਕਪੁਰ ਨੂੰ ਆ, ਸਿੱਧਾ ਚਲਾ ਜਾਊਗਾ। ਮਣੀ ਮਾਜਰੋਂ ਮੈਂ ਇੱਧਰ ਦੀ ਲੈ ਕੇ ਆਇਆ ਉਹਨੂੰ ਐਡੀ ਦੂਰ ਦੀ। ਉਹ JCB ਵਾਲੇ ਦੇ ਚੱਕਰ 'ਚ ਟਾਈਮ ਹੋ ਗਿਆ 8:30। ਆਹ ਰੋਡ ਆ ਜੀਰਕਪੁਰ ਵਾਲਾ। ਇੱਧਰੋਂ ਆ ਰਿਹਾ ਇਹ ਪੰਚਕੂਲਿਓਂ, ਕਾਲਕਾ ਤੋਂ ਸਿੱਧਾ ਆ ਰਿਹਾ, ਜੀਰਕਪੁਰ ਨੂੰ ਜਾ ਰਿਹਾ। ਰੋਡ ਦਾ ਵਿਊ ਦੇਖੋ ਕੇਰਾਂ ਕਿੰਨਾ ਸੋਹਣਾ। ਅੱਜ ਸਵੇਰੇ ਸਵੇਰੇ ਲੱਗਦਾ ਹੀ ਸੀ ਮੈਨੂੰ ਵੀ ਅੱਜ ਦਾ ਦਿਨ ਵਧੀਆ ਨਹੀਂ, ਅਜੀਬ ਜਿਹਾ ਕੁਛ, ਪਰ ਬਾਹਲਾ ਤਾਂ ਨਹੀਂ ਮੇਰੇ ਨਾਲ ਕੁਛ ਹੋਇਆ। ਆ ਮੇਰੇ ਬਾਈਕ ਦਾ ਸ਼ੀਸ਼ਾ ਜਿਹਾ ਟੁੱਟ ਗਿਆ, ਸਾਈਡ ਵਾਲਾ ਸ਼ੀਸ਼ਾ ਟੁੱਟ ਗਿਆ, ਜਿੱਥੋਂ ਸਾਈਡ ਸੂਡ ਤੋਂ ਦੇਖੀਦਾ। ਤੇ ਮੈਂ ਤਾਂ ਚੱਲਿਆ, JCB ਵਾਲੇ ਨੂੰ ਪੰਜ ਛੇ ਵਾਰ ਰਸਤਾ ਦੱਸਤਾ ਯਾਰ, ਮੈਂ ਅੱਕ ਗਿਆ। ਹੋਰ ਕਿੰਨੀ ਕੁ ਵਾਰ ਦੱਸ ਕੇ ਆਵਾਂ? ਹੁਣ ਇਹਨੇ ਜਾਣਾ ਵੀ ਅੱਗੇ ਰਾਜਪੁਰ ਆ ਉੱਥੇ ਦਾ। ਹੁਣ ਮੈਂ ਛੱਡ ਕੇ ਆਉਣ ਲੱਗਿਆ, ਹੈ ਨਹੀਂਗਾ। ਮੋਟਰਸਾਈਕਲ ਤੇ ਠੰਡ ਵੀ ਬਥੇਰੀ ਆ, ਫਿਰ ਮੈਂ ਕੋਟ ਕੂਟ ਵੀ ਨਹੀਂ ਲਿਆਇਆ ਸੀਗਾ। ਉਹਦੀ ਉਹ ਆ ਜਰਸੀ ਜਿਹੀ ਪਾਈ ਮੈਂ JCB ਵਾਲੇ ਦੀ, ਉਹ ਜੈਕਟ ਵਗੈਰਾ ਪਾਈ, ਕੋਟੀ ਜਿਹੀ ਪਾਈ। ਹਾਂ, ਤਾਂ ਵੀ ਹੋ ਜਾਂਦੀ ਹੈ ਕਈ ਵਾਰ ਰਾਤ ਨੂੰ। ਹੁਣ ਟ੍ਰੈਫਿਕ ਵੀ ਆ, ਸ਼ਾਮ ਦਾ ਟਾਈਮ ਆ, ਆਹ ਟਾਈਮ ਲੋਕ ਸੈੱਟ ਜਿਹੇ ਹੁੰਦੇ ਆ। ਜਾ ਕੇ ਵੀਡੀਓ ਵੂਡੀਓ ਐਡਿਟ ਕਰਦੇ ਆ ਬਾਈ, ਵਿਊ ਵਗੈਰਾ ਵੀਡੀਓ ਤੇ ਆ ਨਹੀਂ ਰਹੇ ਹੈਗੇ। ਮਨ ਦੁਖੀ ਜਾ, ਮਨ ਉਦਾਸ ਜਾ, ਮਨ ਚੱਲ ਰਿਹਾ ਵਿਆਹ, ਸਾਡੇ ਮੁੰਡੇ ਦਾ ਵਿਆਹ। ਰਾਤ ਨੂੰ ਮਾਹੌਲ ਵਗੈਰਾ ਵਧੀਆ ਹੁੰਦੇ ਆ, ਫੁੱਲ ਓਕੇ ਰਿਪੋਰਟਾਂ। ਜੇਬ 'ਚ ਪਾ ਲਈਏ ਫੋਨ, ਅੱਗੇ ਟ੍ਰੈਫਿਕ ਜੀ। ਬਸ ਪਲਾਂਟ ਦੇ ਨੇੜੇ ਤੇ ਠੰਡ ਨੇ ਬਣਾਤੀ ਕੁਲਫੀ। ਹੁਣ ਪਲਾਂਟ ਰਹਿ ਗਿਆ ਹੋਊਗਾ 4-5 ਕਿਲੋਮੀਟਰ ਹੱਥ। ਠੰਡ ਨੇ ਕੁਲਫੀ ਬਣਾਤੀ। ਜੋ ਜੈਕਟ ਆਪਣਾ ਭਾਈ ਨਾ ਦਿੰਦਾ ਬਾ, ਫਿਰ ਤਾਂ ਸਰ ਗਿਆ ਸੀਗਾ, ਫਿਰ ਤਾਂ ਠਰ ਠਰ ਕਰਦਾ ਹੋਣਾ ਸੀਗਾ। ਇੰਨਾ ਹੀ ਬਹੁਤ ਆ। ਟ੍ਰੈਫਿਕ ਜੀ ਆ ਰੋਡ ਤੇ ਠੀਕ ਠਾਕ ਜੀ ਐ, ਇੰਨੀ ਟ੍ਰੈਫਿਕ ਹੈ ਨਹੀਂ, ਪਰ ਲੋਕ ਪਾਗਲਾਂ ਵਾਂਗੂ ਚੱਲਦੇ ਆ। ਅੱਗੇ ਦਿਖਾ। ਤੇ ਅੱਜ ਦਾ ਸਫ਼ਰ ਬਸ ਇੰਨਾ ਕੁ ਸੀ, ਇਹਦੇ ਨਾਲ ਕਰਦੇ ਹਾਂ ਸਫ਼ਰ ਸਮਾਪਤ। ਧੰਨਵਾਦ, thank you ਸਾਰਿਆਂ ਦਾ। ਇੱਦਾਂ ਹੀ ਸਾਥ ਬਣਾਈ ਰੱਖਿਓ ਤੇ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਨਵੇਂ ਸਫ਼ਰ 'ਚ, ਨਵੇਂ ਦਿਨ 'ਚ, ਨਵੀਂ ਵੀਡੀਓ। ਤਾਂ ਉਦੋਂ ਤੱਕ ਰੱਬ ਰਾਖਾ, ਬਾਏ ਬਾਏ। ਸਵੇਰੇ ਮਿਲਦੇ ਹਾਂ ਕੱਲ੍ਹ ਨੂੰ। ਚੱਲੀਏ ਕੇਰਾਂ ਹੁਣ ਪਲਾਂਟ ਤੇ ਖਿੱਚ ਕੇ, ਜੇ ਲੇਟ ਪਹਿਲਾਂ ਹੀ ਬਹੁਤ ਹੋ ਗਏ।